Welcome to Punjabi Job Studios educational channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studioz YouTube channel ਦੇ ਉੱਪਰ। ਦੋਸਤੋ, ਅੱਜ ਦੀ ਅਪਡੇਟ ਦੇ ਵਿੱਚ ਆਪਾਂ ਉਹ ਭਰਤੀ ਦੀ ਜਾਣਕਾਰੀ ਲੈ ਕੇ ਆਏ ਹਾਂ ਜਿਹੜੀ ਭਰਤੀ ਦਾ ਸਾਰਿਆਂ ਨੂੰ ਹੀ ਬੇਸਬਰੀ ਨਾਲ ਇੰਤਜ਼ਾਰ ਸੀ। ਵੀਡੀਓ ਦੀ ਡਿਟੇਲ ਦੇ ਵਿੱਚ ਤੁਸੀਂ ਦੇਖ ਹੀ ਲਿਆ ਹੋਣਾ ਕਿ ਪੰਜਾਬ anganwadi bharti ਸ਼ੁਰੂ ਹੋ ਚੁੱਕੀ ਹੈ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, ਪੰਜਾਬ anganwadi bharti 2025 ਸ਼ੁਰੂ ਹੋ ਚੁੱਕੀ ਹੈ ਅਤੇ ਇਸ ਦਾ ਅਫੀਸ਼ੀਅਲ ਨੋਟੀਫਿਕੇਸ਼ਨ ਵੀ ਆ ਚੁੱਕਿਆ ਹੈ। ਮੈਂ ਤੁਹਾਨੂੰ ਸਾਰੀ ਜਾਣਕਾਰੀ ਸਾਂਝੀ ਕਰਾਂਗਾ ਤੁਹਾਡੇ ਨਾਲ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਵੇਖਿਓ। ਜੇਕਰ ਕਿਸੇ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਕਿ ਪੰਜਾਬ ਅਤੇ ਸੈਂਟਰ ਸਰਕਾਰ ਦੇ ਵਿੱਚ ਆਉਂਦੀ ਕੋਈ ਵੀ ਨਵੀਂ ਅਪਡੇਟ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਚਲੋ ਜੀ, ਹੁਣ ਬਿਨਾਂ ਕੋਈ ਦੇਰੀ ਕੀਤੇ ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਵੱਲ। ਤੇ ਦੋਸਤੋ, ਸਕਰੀਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਆ ਚੁੱਕਿਆ ਹੈ ਜੀ। ਇਸ ਨੋਟੀਫਿਕੇਸ਼ਨ ਦੇ ਵਿੱਚ anganwadi ਵਰਕਰਾਂ ਦੀ ਜੋ ਡਿਮਾਂਡ ਕੀਤੀ ਗਈ ਹੈ, ਉਹ 1316 ਵੈਕੈਂਸੀਆਂ ਨੇ ਅਤੇ ਜੋ anganwadi ਹੈਲਪਰਾਂ ਦੀ ਡਿਮਾਂਡ ਕੀਤੀ ਗਈ ਹੈ, ਉਹ 4794 ਵੈਕੈਂਸੀਆਂ ਦੀ ਡਿਮਾਂਡ ਕੀਤੀ ਗਈ ਹੈ, ਯਾਨੀ ਕਿ ਪੰਜਾਬ ਦੇ ਵਿੱਚ ਕੁੱਲ 6110 ਵੈਕੈਂਸੀਆਂ ਦੀ ਡਿਮਾਂਡ ਕੀਤੀ ਗਈ ਹੈ। ਇਸ ਭਰਤੀ ਦੇ ਲਈ ਜੋ ਐਪਲੀਕੇਸ਼ਨ ਫਾਰਮ ਦੀ ਸਟਾਰਟਿੰਗ ਡੇਟ ਹੈ, ਉਹ ਮਿਤੀ 19/11/2025 ਸਵੇਰੇ 9 ਵਜੇ ਤੋਂ ਸ਼ੁਰੂ ਹੈ ਅਤੇ ਜੋ ਲਾਸਟ ਡੇਟ ਹੈ, ਇਸ ਦੀ ਆਖਰੀ ਮਿਤੀ ਹੈ, ਉਹ 10/12/2025 ਰਾਤ ਦੇ 11:59 ਮਿੰਟ ਤੱਕ ਹੋਵੇਗੀ। ਇਸ ਭਰਤੀ ਲਈ ਜੋ ਐਪਲੀਕੇਸ਼ਨਾਂ ਦੇਣੀਆਂ ਨੇ, ਉਹ ਵੀ ਸਿਰਫ ਆਨਲਾਈਨ ਹੀ ਦੇਣੀਆਂ ਨੇ। ਇਹਨਾਂ ਦੀ ਜੋ ਅਫੀਸ਼ੀਅਲ ਵੈਬਸਾਈਟ ਹੈ sswcd.punjab.gov.in ਦੇ ਉੱਪਰ। ਹੋਰ ਕਿਸੇ ਵੀ ਤਰੀਕੇ ਨਾਲ ਤੁਹਾਡੀ ਐਪਲੀਕੇਸ਼ਨ ਐਕਸੈਪਟ ਨਹੀਂ ਕੀਤੀ ਜਾਵੇਗੀ। ਇਸ ਦੇ ਵਿੱਚ ਸਿਰਫ ਆਨਲਾਈਨ ਅਰਜ਼ੀਆਂ ਦੀ ਹੀ ਮੰਗ ਕੀਤੀ ਗਈ ਹੈ। ਇਸ ਭਰਤੀ ਦੇ ਵਿੱਚ ਜੋ ਕੁੱਲ ਵੈਕੈਂਸੀਆਂ ਨੇ ਅਤੇ ਉਹਨਾਂ ਦੀ ਵੰਡ ਕੀਤੀ ਗਈ ਹੈ, ਉਹ ਇਸ ਪ੍ਰਕਾਰ ਹੋਵੇਗੀ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕੁੱਲ 293 ਵੈਕੈਂਸੀਆਂ ਨੇ, ਬਠਿੰਡੇ ਦੇ ਵਿੱਚ 216 ਵੈਕੈਂਸੀਆਂ ਨੇ, ਬਰਨਾਲੇ ਦੇ ਵਿੱਚ 118 ਵੈਕੈਂਸੀਆਂ ਨੇ, ਫਿਰੋਜ਼ਪੁਰ ਦੇ ਵਿੱਚ 230 ਵੈਕੈਂਸੀਆਂ ਨੇ, ਫਤਿਹਗੜ੍ਹ ਸਾਹਿਬ ਦੇ ਵਿੱਚ 94 ਵੈਕੈਂਸੀਆਂ ਨੇ, ਗੁਰਦਾਸਪੁਰ ਦੇ ਵਿੱਚ 77 ਵੈਕੈਂਸੀਆਂ ਨੇ, ਹੁਸ਼ਿਆਰਪੁਰ ਦੇ ਵਿੱਚ 353 ਵੈਕੈਂਸੀਆਂ ਨੇ, ਜਲੰਧਰ ਦੇ ਵਿੱਚ 318 ਵੈਕੈਂਸੀਆਂ ਨੇ, ਕਪੂਰਥਲਾ ਦੇ ਵਿੱਚ 188 ਵੈਕੈਂਸੀਆਂ ਨੇ, ਲੁਧਿਆਣਾ ਦੇ ਵਿੱਚ 627 ਵੈਕੈਂਸੀਆਂ ਨੇ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ 162 ਵੈਕੈਂਸੀਆਂ ਨੇ, ਮਾਨਸਾ ਦੇ ਵਿੱਚ 157 ਵੈਕੈਂਸੀਆਂ ਨੇ, ਮੋਗਾ ਦੇ ਵਿੱਚ 176 ਵੈਕੈਂਸੀਆਂ ਨੇ, ਮੋਹਾਲੀ ਦੇ ਵਿੱਚ 112 ਵੈਕੈਂਸੀਆਂ ਨੇ, ਨਵਾਂ ਸ਼ਹਿਰ ਦੇ ਵਿੱਚ 158 ਵੈਕੈਂਸੀਆਂ ਨੇ, ਪਟਿਆਲਾ ਦੇ ਵਿੱਚ 246 ਵੈਕੈਂਸੀਆਂ ਨੇ, ਰੂਪਨਗਰ ਦੇ ਵਿੱਚ 141 ਵੈਕੈਂਸੀਆਂ ਨੇ, ਸੰਗਰੂਰ ਦੇ ਵਿੱਚ 226 ਵੈਕੈਂਸੀਆਂ ਨੇ, ਤਰਨਤਾਰਨ ਦੇ ਵਿੱਚ 181 ਵੈਕੈਂਸੀਆਂ ਨੇ, ਫਾਜ਼ਿਲਕਾ ਦੇ ਵਿੱਚ 157 ਵੈਕੈਂਸੀਆਂ ਨੇ, ਪਠਾਨਕੋਟ ਦੇ ਵਿੱਚ 129 ਵੈਕੈਂਸੀਆਂ ਨੇ ਅਤੇ ਮਲੇਰਕੋਟਲਾ ਦੇ ਵਿੱਚ 69 ਵੈਕੈਂਸੀਆਂ ਨੇ। ਤਾਂ ਕੁੱਲ ਟੋਟਲ ਪੰਜਾਬ ਦੇ ਵਿੱਚ ਜੋ ਵੈਕੈਂਸੀਆਂ ਨੇ, ਉਹ 4794 ਵੈਕੈਂਸੀਆਂ ਨੇ anganwadi ਹੈਲਪਰ ਦੀਆਂ। ਅਤੇ ਜੇ ਆਪਾਂ ਗੱਲ ਕਰੀਏ anganwadi ਵਰਕਰ ਦੀਆਂ, ਤਾਂ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਹਾਂ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ anganwadi ਵਰਕਰ ਦੀਆਂ 85 ਵੈਕੈਂਸੀਆਂ ਨੇ, ਬਠਿੰਡਾ ਦੇ ਵਿੱਚ 44 ਵੈਕੈਂਸੀਆਂ ਨੇ, ਬਰਨਾਲਾ ਦੇ ਵਿੱਚ 18 ਵੈਕੈਂਸੀਆਂ ਨੇ, ਫਿਰੋਜ਼ਪੁਰ ਦੇ ਵਿੱਚ 31 ਵੈਕੈਂਸੀਆਂ ਨੇ, ਫਤਿਹਗੜ੍ਹ ਸਾਹਿਬ ਦੇ ਵਿੱਚ 27 ਵੈਕੈਂਸੀਆਂ ਨੇ, ਫਰੀਦਕੋਟ ਦੇ ਵਿੱਚ 19 ਵੈਕੈਂਸੀਆਂ ਨੇ, ਗੁਰਦਾਸਪੁਰ ਦੇ ਵਿੱਚ 104 ਵੈਕੈਂਸੀਆਂ ਨੇ, ਹੁਸ਼ਿਆਰਪੁਰ ਦੇ ਵਿੱਚ 125 ਵੈਕੈਂਸੀਆਂ ਨੇ, ਜਲੰਧਰ ਦੇ ਵਿੱਚ 153 ਵੈਕੈਂਸੀਆਂ ਨੇ, ਕਪੂਰਥਲਾ ਦੇ ਵਿੱਚ 96 ਵੈਕੈਂਸੀਆਂ ਨੇ, ਲੁਧਿਆਣਾ ਦੇ ਵਿੱਚ 170 ਵੈਕੈਂਸੀਆਂ ਨੇ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ 25 ਵੈਕੈਂਸੀਆਂ ਨੇ, ਮਾਨਸਾ ਦੇ ਵਿੱਚ 24 ਵੈਕੈਂਸੀਆਂ ਨੇ, ਮੋਗਾ ਦੇ ਵਿੱਚ 49 ਵੈਕੈਂਸੀਆਂ ਨੇ, ਮੋਹਾਲੀ ਦੇ ਵਿੱਚ 34 ਵੈਕੈਂਸੀਆਂ ਨੇ, ਨਵਾਂ ਸ਼ਹਿਰ ਦੇ ਵਿੱਚ 56 ਵੈਕੈਂਸੀਆਂ ਨੇ, ਪਟਿਆਲਾ ਦੇ ਵਿੱਚ 73 ਵੈਕੈਂਸੀਆਂ ਨੇ, ਰੂਪਨਗਰ ਦੇ ਵਿੱਚ 36 ਵੈਕੈਂਸੀਆਂ ਨੇ, ਸੰਗਰੂਰ ਦੇ ਵਿੱਚ 32 ਵੈਕੈਂਸੀਆਂ ਨੇ, ਤਰਨਤਾਰਨ ਦੇ ਵਿੱਚ 49 ਵੈਕੈਂਸੀਆਂ ਨੇ, ਫਾਜ਼ਿਲਕਾ ਦੇ ਵਿੱਚ 23 ਵੈਕੈਂਸੀਆਂ ਨੇ, ਪਠਾਨਕੋਟ ਦੇ ਵਿੱਚ 32 ਵੈਕੈਂਸੀਆਂ ਨੇ ਅਤੇ ਮਲੇਰਕੋਟਲਾ ਦੇ ਵਿੱਚ 11 ਵੈਕੈਂਸੀਆਂ ਨੇ। ਤਾਂ ਪੂਰੇ ਪੰਜਾਬ ਦੇ ਵਿੱਚ ਟੋਟਲ ਜੋ ਕੁੱਲ ਵੈਕੈਂਸੀਆਂ ਨੇ anganwadi ਵਰਕਰ ਦੀਆਂ, ਉਹ 1316 ਵੈਕੈਂਸੀਆਂ ਨੇ। ਤਾਂ ਇਹ ਸੀ ਦੋਸਤੋ ਮੇਨ ਮੇਨ ਜਾਣਕਾਰੀ ਪੰਜਾਬ anganwadi ਭਰਤੀ 2025 ਬਾਰੇ। ਬਾਕੀ ਦੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਅਗਲੀ ਅਪਡੇਟ ਦੇ ਵਿੱਚ ਦੱਸਾਂਗੇ ਕਿ ਫਾਰਮ ਕਿਵੇਂ ਭਰਨਾ ਹੈ ਅਤੇ ਤੁਸੀਂ ਆਪਣੇ ਜ਼ਿਲ੍ਹੇ ਦੀ ਵੈਕੈਂਸੀ ਜਾਂ ਆਪਣੇ ਪਿੰਡ ਦੀ ਵੈਕੈਂਸੀਜ਼ ਕਿਵੇਂ ਚੈੱਕ ਕਰ ਸਕਦੇ ਹੋ। ਸਾਡੇ ਸਾਰੇ ਹੀ ਸਬਸਕ੍ਰਾਈਬਰਸ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਉਹਨਾਂ ਲੋਕਾਂ ਤੱਕ ਜਿਨ੍ਹਾਂ ਨੂੰ ਕਾਫੀ ਸਮੇਂ ਤੋਂ ਇਸ ਭਰਤੀ ਦੀ ਉਡੀਕ ਸੀ ਜਾਂ ਜੋ ਲੇਡੀਜ਼ anganwadi ਡਿਪਾਰਟਮੈਂਟ ਦੇ ਵਿੱਚ ਕੰਮ ਕਰਨ ਦੇ ਚਾਹਵਾਨ ਨੇ। ਚਲੋ ਜੀ, ਮਿਲਦੇ ਹਾਂ ਫਿਰ ਕੱਲ ਨੂੰ ਇਸੇ ਭਰਤੀ ਦੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।